ਵੀਰੇ, ਤੁਰੇ ਜਾਂਦੇ ਨੂੰ ਗੱਡੀ ਥੱਲੇ ਦੇ ਕੇ ਮਾਰ ਦੇਣ ਲੱਗੇ ਸੀ।
ਚੱਲ ਕਰ, ਛੇਤੀ ਕਰ ਫਿਰ।
ਹੈ ਨਾ?
ਫੋਨ ਕਰ, ਫੋਨ ਕਰ, ਮਿੰਟ ਮਾਰ। ਤੂੰ ਪੀਤੀ ਕਿ ਮੈਂ ਪੀਤੀ ਹੈ?
ਹਾਂ।
ਆ ਜਾ, ਮੁਲਾਜ਼ਾ ਕਰਾਉਂਦੇ।
ਮੈਂ ਕਿਹਾ ਮੈਂ ਵੀ ਆਪਣਾ ਮੁਲਾਜ਼ਾ ਕਰਾਵਾਂਗਾ, ਤੂੰ ਵੀ ਕਰਾ ਲਈ ਆਪਣਾ। ਬਸ ਠੀਕ ਹੈ ਫਿਰ, ਆ ਜਾ।
ਮੈਂ ਵੀ ਕਰਾਉਂਗਾ।
ਰੁਕ ਜਾ ਫਿਰ, ਡਰਦਾ ਕਿਉਂ? 5 ਮਿੰਟ ਰੁਕ ਜਰਾ ਬਸ।
ਮੈਂ ਕਿੱਥੇ ਭੱਜਿਆ?
ਗੱਡੀ ਵਾਲੇ ਨੂੰ ਕਿਉਂ ਭਜਾ ਛੜਿਆ ਈ?
ਮੈਂ ਖਲੋਤਾ ਇੱਥੇ।
ਉਹ ਤੋਂ ਜ਼ਿਆਦਾ ਉਹ ਤੋਂ ਜ਼ਿਆਦਾ ਤੇ ਤੂੰ ਆ।
ਮਾਰੀ ਮੈਂ ਆ।
ਮੈਂ ਤੁਰਿਆ ਜਾਂਦਾ ਯਾਰ ਇਦਾਂ ਸੜਕ ਦੇ ਉੱਤੇ, ਮੇਰੇ ਉੱਤੇ ਗੱਡੀ ਚੜਾਤੀ ਯਾਰ ਆ ਕੇ। ਮੁਸ਼ਕਲ ਬਚਿਆ, ਉੱਤੋਂ ਦੀ ਟਾਇਰ ਲੰਘਾਤੇ ਮੇਰੇ ਉੱਤੋਂ।
ਤੇ ਉਹਨੂੰ ਨਾ ਭਜਾਉਂਦਾ।
ਉਹ ਸਾਹਮਣੇ ਦੁਕਾਨ ਵਾਲੇ ਗਵਾਹ ਨੇ।
ਕਿਉਂ ਭਜਾਇਆ? ਗੱਡੀ ਤੇਰੇ ਬੜਾ ਕੁਛ।
मैंने इसको कुछ नहीं बोला, इन्होंने इनको भी तंग किया।
ਤੂੰ ਕਿੱਦਾਂ ਗੱਡੀ?
ਗੁੜੀਆ, ਸਾਈਡ 'ਤੇ ਹੋ ਜਾ ਆਪ।
ਭਾਈ, ਇਹਨਾਂ ਨੇ ਨਾ, ਮੈਂ ਤੁਹਾਡੇ ਨਾਲ, ਇਹਨਾਂ ਨੇ ਮੇਰਾ ਕਾਲਰ ਫੜਿਆ।
ਮੈਂ ਕੋਈ ਚੱਕਰ ਨਹੀਂ ਵੀਰੇ।
ਪਾਸੇ ਹੋ।
ਓਏ ਹਟ ਹਟ ਮਨਦੀਪ, ਸਾਈਡ ਤੇ ਹੋ ਜਾ ਇੱਕ ਮਿੰਟ ਯਾਰ।
ਬੀਤੇ ਦਿਨੀ ਮੋਹਾਲੀ ਦੇ ਫੇਸ 11 'ਚ ਸਥਿਤ ਬੈਸਟੈਕ ਮਾਲ ਦੇ ਨੇੜੇ ਪੰਜਾਬੀ Singer Prince Randhawa ਅਤੇ ਪ੍ਰਤਾਪ ਰੰਧਾਵਾ ਵਿਚਾਲੇ ਵਿਵਾਦ ਅਤੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ। ਇਹ ਘਟਨਾ ਦੱਸ ਦਿੰਨੇ ਆ ਕਿ 25 ਅਕਤੂਬਰ ਦੀ ਰਾਤ ਦੀ ਦੱਸੀ ਜਾ ਰਹੀ ਹੈ, ਜਦ ਦੋਵਾਂ ਸਿੰਗਰਾਂ ਵਿਚਕਾਰ ਰੋਡ ਰੇਜ਼ ਕਾਰਨ ਵਿਵਾਦ ਹੋਇਆ, ਜੋ ਕਿ ਬਾਅਦ ਦੇ ਵਿੱਚ ਤਣਾਅ ਦੇ ਵਿੱਚ ਬਦਲ ਗਿਆ। ਇਹ ਘਟਨਾ ਦੀ CCTV ਫੁਟੇਜ ਵੀ ਹੁਣ ਸਾਹਮਣੇ ਆਈ ਹੈ, ਜਿਸ ਦੇ ਵਿੱਚ ਫਾਇਰਿੰਗ ਦੇ ਬਾਅਦ ਲੋਕਾਂ ਦੇ ਵਿੱਚ ਹੜਕੰਪ ਮਚਦਾ ਵੀ ਦਿਖਾਈ ਦਿੰਦਾ ਹੈ। ਜਾਣਕਾਰੀ ਅਨੁਸਾਰ ਦੱਸ ਦਈਏ ਕਿ ਪ੍ਰਤਾਪ ਰੰਧਾਵਾ ਆਪਣੇ ਪਰਿਵਾਰ ਨਾਲ ਮਰਸੀਡੀਜ਼ ਕਾਰ ਦੇ ਵਿੱਚ ਮੂਵੀ ਦੇਖ ਕੇ ਘਰ ਵਾਪਸ ਜਾ ਰਹੇ ਸਨ, ਜਦੋਂ ਸੜਕ ਪਾਰ ਕਰ ਰਹੇ Prince Randhawa ਦੇ ਨਾਲ ਉਸ ਦੀ ਗੱਡੀ ਟਕਰਾ ਜਾਂਦੀ ਹੈ। ਇਸ ਤੇ ਦੋਹਾਂ ਵਿਚਕਾਰ ਤਕਰਾਰ ਹੋ ਜਾਂਦਾ ਹੈ ਤੇ ਦੋਹਾਂ ਪੱਖਾਂ ਨੇ ਆਪਣੇ ਆਪਣੇ ਲੋਕਾਂ ਨੂੰ ਬੁਲਾ ਕੇ ਇੱਕ ਦੂਜੇ ਤੇ ਗਾਲਾਂ ਕੱਢਣੀਆਂ ਵੀ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਦੱਸ ਦਿੰਨੇ ਆ ਕਿ Prince Randhawa ਵੱਲੋਂ ਫਾਇਰਿੰਗ ਕਰਨ ਦੇ ਇਲਜ਼ਾਮ ਲਗਾਏ ਗਏ ਨੇ, ਜਿਸ ਦੇ ਲਈ ਹੁਣ ਪੁਲਿਸ ਦੇ ਵੱਲੋਂ ਹਥਿਆਰ ਦਾ ਲਾਇਸੈਂਸ ਵੀ ਮੰਗਿਆ ਗਿਆ। ਉਧਰ ਵੀਡੀਓ ਦੇ ਵਿੱਚ ਦੋਹਾਂ ਪਾਸਿਆਂ ਦੀ ਬਹਿਸ ਅਤੇ ਔਰਤਾਂ ਦੀ ਝੜਪ ਵੀ ਨਜ਼ਰ ਆ ਰਹੀ ਹੈ, ਜਿਸ ਦੇ ਚਲਦਿਆਂ ਇੱਕ ਦੂਜੇ ਤੇ ਗਾਲਾਂ ਵੀ ਕੱਢੀਆਂ ਗਈਆਂ। ਹੁਣ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਦੋਹਾਂ ਸਿੰਗਰਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ ਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ Prince Randhawa ਕੋਲ ਲਾਇਸੈਂਸੀ ਰਿਵਾਲਵਰ ਸੀ, ਜਿਸ ਨੂੰ ਹੁਣ ਰੱਦ ਕਰਨ ਦੀ ਕਾਰਵਾਈ ਵੀ ਸ਼ੁਰੂ ਕੀਤੀ ਗਈ ਹੈ। ਦੋਹਾਂ ਪੱਖਾਂ ਤੇ ਵੱਖ-ਵੱਖ ਧਾਰਾਵਾਂ ਹੇਠ ਕੇਸ ਦਰਜ ਹੋ ਚੁੱਕਿਆ, ਜਿਸ ਤੇ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਜਾਰੀ ਹੈ।
ਇਹ ਪਰਸੋਂ ਰਾਤ ਦਾ ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ ਰੋਡ ਰੇਜ ਦਾ ਜੀ, ਜਿਹਦੇ ਵਿੱਚ ਪ੍ਰਤਾਪ ਰੰਧਾਵਾ ਤੇ Prince Randhawa ਦੀ ਆਪਸ 'ਚ ਰੋਡ ਰੇਜ ਦੇ ਬਾਅਦ 'ਚ ਲੜਾਈ ਹੋਈ ਸੀਗੀ, ਜਿਹਦੇ 'ਚ ਇੱਕ ਫਾਇਰਿੰਗ ਵੀ ਹੋਈ ਹੈ, ਜਿਹਦੇ ਰਿਗਾਰਡ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਫਾਇਰਿੰਗ ਲਾਇਸੈਂਸੀ ਰਿਵਾਲਵਰ ਹੈ, ਕੀ ਹੈ ਜੀ?
ਹਾਂਜੀ, ਅਜੇ ਲਾਇਸੈਂਸੀ ਹੈ। ਇਹਦੇ 'ਚ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਅਜੇ ਉਹ ਬਾਹਰ ਗਏ ਹੋਏ ਸੀਗੇ, ਜਦੋਂ ਅੱਜ ਆ ਕੇ ਜਦੋਂ ਅਸੀਂ ਇਹਦੇ 'ਚ ਵੈਸੇ ਲਾਇਸੈਂਸ ਤੇ ਉਹਨਾਂ ਨੇ ਸਾਨੂੰ ਭੇਜਿਆ ਹੈ, ਪਰ ਫਿਰ ਵੀ ਅਸੀਂ ਪੜਤਾਲ ਕਰਨ ਤੋਂ ਬਾਅਦ ਹੀ ਇਹਦੇ ਅਗਲੀ ਕਾਰਵਾਈ ਲਿਆਵਾਂਗੇ।
ਫਾਇਰਿੰਗ ਕਰੀ ਕਿਉਂ ਹੈ ਜੀ?
ਇਹ ਜਿਹਦੇ ਇਹਨਾਂ ਦੇ ਰੋਡ ਰੇਜ ਦੇ ਦੌਰਾਨ ਝਗੜਾ ਹੋਇਆ ਸੀਗਾ, ਝਗੜੇ ਦੇ ਵਿੱਚ ਫਿਰ ਇਹ ਆਪਸ 'ਚ ਉਲਝ ਗਏ ਸੀ ਇੱਕ ਦੂਜੇ ਨੂੰ, ਉਹਨੂੰ ਪ੍ਰਿੰਸ ਰੰਧਾਵੇ ਮੁਤਾਬਕ ਇਹ ਸੀ ਵੀ ਉਹਨੂੰ ਬੰਦਿਆਂ ਨੇ ਜ਼ਿਆਦਾ ਜਾਣੇ ਪੈ ਗਏ ਸੀਗੇ ਤੇ ਉਹਨੇ ਤਾਂ ਉਹ ਕੀਤੀ, ਪਰ ਉੱਥੇ ਝਗੜਾ ਹੋਇਆ ਸੀਗਾ ਦੋਵੇਂ ਮੀਆਂ, ਮਤਲਬ ਲੇਡੀ ਤੇ ਬੰਦੇ ਦੋਵੇਂ ਆਪਸ 'ਚ, ਲੇਡੀਜ਼ ਤੇ ਬੰਦੇ ਆਪਸ 'ਚ ਉਲਝ ਗਏ ਸੀਗੇ।
Firing 'ਚ ਕੋਈ ਜ਼ਖਮੀ ਤਾਂ ਨਹੀਂ?
ਨਹੀਂ, ਜਿਹੜੀਆਂ ਸੱਟਾਂ ਵਗੈਰਾ ਲੱਗੀਆਂ ਉਹਦੇ ਬਾਰੇ MLR ਅੱਡ ਹੈ। ਲੜਾਈ ਦੀ ਜ਼ਰੂਰ ਹੈ, ਫਾਇਰਿੰਗ ਜਿਹੜੀ ਹੈ ਉਹ ਹਵਾਈ ਫਾਇਰ ਕੀਤਾ, ਪਰ ਉਹਦੀ ਇੰਟੈਂਸ਼ਨ ਸਾਰੀ ਵੇਖ ਕੇ ਤੇ ਉਸ ਹਿਸਾਬ ਨਾਲ ਇਹਦੀ ਕਾਰਵਾਈ ਕੀਤੀ।